ਤੇ ਅੱਜ ਤੋਂ ਪੰਜਾਬ ਦੌਰੇ ਤੇ ਦਿੱਲੀ ਦੇ CM ਕੇਜਰੀਵਾਲ। 30 ਮਈ ਤੱਕ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨਗੇ ਕੇਜਰੀਵਾਲ ਤੇ ਹੁਸ਼ਿਆਰਪੁਰ ਤੇ ਬਠਿੰਡਾ ਦੇ ਵਿੱਚ CM ਅਰਵਿੰਦ ਕੇਜਰੀਵਾਲ ਦਾ ਰੋਡ ਸ਼ੋਅ ਹੋਵੇਗਾ। ਆਪ ਉਮੀਦਵਾਰਾਂ ਦੇ ਸਮਰਥਨ ਦੇ ਵਿੱਚ ਰੋਡ ਸ਼ੋਅ ਕੀਤਾ ਜਾਵੇਗਾ। ਦੱਸਦੇ ਕਿ CM ਅਰਵਿੰਦ ਕੇਜਰੀਵਾਲ ਰੋਡ ਸ਼ੋਅ ਕਰਨਗੇ।
ਹੁਸ਼ਿਆਰਪੁਰ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਜਿਹੜੀ ਰੋਡ ਸ਼ੋਅ ਕਰਨ ਜਾ ਰਹੇ ਹਨ। ਇਸ ਤੋਂ ਪਹਿਲਾਂ ਉਹ ਫਿਰੋਜ਼ਪੁਰ ਜਾਣਗੇ, ਫਿਰੋਜ਼ਪੁਰ ਤੋਂ ਬਾਅਦ ਹੁਸ਼ਿਆਰਪੁਰ ਸ਼ਾਮੀ 4 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਵੀ ਆਣਗੇ, ਉਸ ਤੋਂ ਬਾਅਦ 5 ਵਜੇ ਬਠਿੰਡੇ ਜਾਣਗੇ। ਤਿਆਰੀਆਂ ਜਿਹੜੀਆਂ ਪੂਰੀ ਤਰ੍ਹਾਂ ਦੇ ਨਾਲ ਹੋ ਰਹੀਆਂ ਆ। ਮੈਂ ਤੁਹਾਨੂੰ ਤਸਵੀਰਾਂ ਇੱਥੇ ਦਿਖਾ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਿਛਲੇ ਬੰਨੇ ਟੈਂਟ ਲਗਾਇਆ ਜਾ ਰਿਹਾ ਹੈ। ਇਹ ਭਗਵਾਨ ਬਾਲਮੀਕ ਜੀ ਦਾ ਚੌਂਕ ਹੈ, ਪੁਰਾਣੀ ਸਬਜ਼ੀ ਮੰਡੀ ਹੈ ਔਰ ਕਾਫੀ ਇਸ ਜਗ੍ਹਾ ਤੇ ਜਿਹੜਾ ਸੰਡੇ ਯਾਨੀ ਸੰਡੇ ਮਾਰਕੀਟ ਲੱਗਦੀ ਹੈ, ਕਾਫੀ ਮਾਰਕੀਟ ਦੇ ਵਿੱਚ ਰਸ਼ ਹੁੰਦਾ ਹੈ, ਪਰ ਅਰਵਿੰਦ ਕੇਜਰੀਵਾਲ ਜੀ ਦੇ ਆਉਣ ਦੇ ਕਾਰਨ ਇਹ ਜਿਹੜੀ ਮਾਰਕੀਟ ਹੈ ਬਿਲਕੁਲ ਖੁੱਲੀ ਡੁੱਲੀ ਹੈ। ਤਿਆਰੀ ਹੋ ਚੁੱਕੀ ਹੈ, ਸਾਊਂਡ ਸਿਸਟਮ ਇੱਥੇ ਪਹੁੰਚ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਭਾਰੀ ਭਰਕਮ ਡੀਜੇ ਸਿਸਟਮ ਜਿਹੜਾ ਹੈ, ਜਿਹਦੇ ਤੇ ਉਹ ਸਵਾਰ ਹੋ ਕੇ ਪ੍ਰਚਾਰ ਕਰਨਗੇ। ਔਰ ਇਸ ਮਾਰਕੀਟ ਦੇ ਵਿੱਚ ਜਿਹੜਾ ਆ ਪੀਲੇ ਝੰਡੇ, ਝਾੜੂ ਵਾਲੇ ਜਿਹੜੇ ਨਿਸ਼ਾਨ ਦੇ ਝੰਡੇ ਨੇ, ਪੂਰੀ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਸਾਰੀ ਮਾਰਕੀਟ ਦੇ ਵਿੱਚ, ਸਾਰੇ ਬਾਜ਼ਾਰਾਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਸਮਰਥਨ ਦੇ ਵਿੱਚ ਜਿਹੜੇ ਇੱਥੇ ਲੋਕ ਹੁਸ਼ਿਆਰਪੁਰ ਦੇ ਲੋਕ ਸਭਾ ਹਲਕੇ ਦੇ ਲੋਕ ਪਹੁੰਚੇ ਹਨ। ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੇਜਰੀਵਾਲ ਜੀ ਇੱਥੇ ਆ ਰਹੇ ਹਨ, ਕੀ ਮਤਲਬ ਤੁਸੀਂ ਕਹਿਣਾ, ਕਿੱਦਾਂ ਦਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ?
ਬਹੁਤ ਵਧੀਆ ਉਤਸ਼ਾਹ ਜੀ। ਕੇਜਰੀਵਾਲ ਜੀ ਨਵੀਂ ਸੋਚ ਦੇ ਨਾਲ ਪੂਰੇ ਇੰਡੀਆ ਦੇ ਵਿੱਚ ਲੋਕਾਂ ਨੂੰ ਵਧੀਆ ਅਵੇਅਰਨੈਸ ਦੇ ਰਹੇ ਆ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ ਅੱਜ ਉਹਨਾਂ ਦਾ ਆਗਮਨ ਹੋ ਰਿਹਾ ਆ। ਅਸੀਂ ਉਹਨਾਂ ਦੇ ਸਵਾਗਤ ਵਾਸਤੇ ਪੂਰੀ ਤਰ੍ਹਾਂ ਤਿਆਰ ਹਾਂ।
ਮਾਰਕੀਟ ਦੇ ਵਿੱਚ ਕਾਫੀ ਚਹਿਲ ਪਹਿਲ ਹੁੰਦੀ ਹੈ ਪਹਿਲਾਂ, ਪਰ ਅੱਜ ਤੁਹਾਨੂੰ ਕੰਮਕਾਰ ਜਿਹੜਾ ਜਿਹੜਾ ਠੱਪ ਰਿਹਾ, ਪਰ ਫਿਰ ਵੀ ਕੀ ਮਤਲਬ?
ਨਹੀਂ, ਅਸੀਂ ਸੰਡੇ ਬਾਜ਼ਾਰ ਵਾਲਿਆਂ ਨੇ ਅੱਜ ਆਪਸ 'ਚ ਹੀ ਪਹਿਲਾਂ ਹੀ ਤੈਅ ਕੀਤਾ ਸੀ ਕਿ ਟ੍ਰੈਫਿਕ ਨੂੰ ਦੇ ਦਿਓ, ਕਿਉਂਕਿ ਸਾਡੇ ਕਸਟਮਰ ਜਦੋਂ ਆਉਂਦੇ ਆ ਸਕੂਟਰ ਵੀ ਲੱਗ ਜਾਂਦੇ ਆ ਜਾਂ ਹੋਰ ਆ। ਅਸੀਂ ਪਹਿਲਾਂ ਹੀ ਆਪਸ 'ਚ ਸਲਾਹ ਕਰਕੇ ਇਸ ਚੀਜ਼ ਨੂੰ ਅੱਜ ਅਸੀਂ ਸੋਚ ਕੇ ਸੰਡੇ ਬਾਜ਼ਾਰ ਕਲੋਜ਼ ਰੱਖਿਆ ਆ ਵੀ ਟ੍ਰੈਫਿਕ ਦਾ ਜਾਮ ਨਾ ਲੱਗੇ ਤੇ ਆਉਣ ਜਾਣ ਵਾਲਿਆਂ ਨੂੰ ਕੋਈ ਸਮੱਸਿਆ ਨਾ ਹੋਵੇ। ਅਸੀਂ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਪੂਰੀ ਤਰ੍ਹਾਂ ਨਾਲ ਆ।
ਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕੇਜਰੀਵਾਲ ਸਾਹਿਬ ਔਰ ਮੁੱਖ ਮੰਤਰੀ ਸਾਹਿਬ ਇੱਥੇ ਆ ਰਹੇ ਨੇ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ CM ਕੇਜਰੀਵਾਲ ਸਾਹਿਬ ਜੀ ਆ ਰਹੇ ਆ, ਰੋਡ ਸ਼ੋਅ ਕਰ ਰਹੇ ਆ। ਸਾਨੂੰ ਬਹੁਤ ਸਹੂਲਤਾਂ ਦਿੱਤੀਆਂ, ਪੜ੍ਹਾਈ ਬੱਚਿਆਂ ਦੀ ਫ੍ਰੀ ਆ, ਕਿਰਾਏ ਫ੍ਰੀ ਆ, ਬਿਜਲੀ ਦਾ ਬਿੱਲ ਫ੍ਰੀ ਆ।
ਮੈਡਮ ਰੁਕੇ ਹਨ, ਉਹਨਾਂ ਦੇ ਨਾਲ ਗੱਲ ਕਰਦੇ ਹਨ। ਚੇਅਰਮੈਨ ਵੀ ਹਨ ਇੱਥੋਂ ਤੋਂ, ਮੈਡਮ ਕਰਮਜੀਤ ਕੌਰ ਜੀ ਅਚਾਨਕ ਦੌਰੇ ਤੇ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਮੈਡਮ, ਤੁਹਾਡਾ ਸਵਾਗਤ ਹੈ, ਅਚਾਨਕ ਤੁਸੀਂ ਇੱਥੇ ਪਹੁੰਚੇ ਹੋ। ਇਹ ਜਿਹੜਾ ਰੋਡ ਸ਼ੋਅ ਹੈ, ਇੱਥੇ ਕੇਜਰੀਵਾਲ ਜੀ ਆ ਰਹੇ ਨੇ, ਕਾਫੀ ਤਿਆਰੀਆਂ ਹੋ ਰਹੀਆਂ ਹੈ, ਕੀ ਤੁਸੀਂ ਇਸ ਮੌਕੇ ਤੇ ਮਤਲਬ ਜਾਣਕਾਰੀ ਦਿਓ?
ਦੇਖੋ ਜੀ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅੱਜ ਹੁਸ਼ਿਆਰਪੁਰ ਆ ਰਹੇ ਆ ਔਰ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਮੇਰੀ ਬੇਨਤੀ ਆ ਕਿ ਆਓ, ਆਪਣੇ ਲੀਡਰ ਦੇ ਵਿਚਾਰ ਸੁਣੀਏ। ਅਰਵਿੰਦ ਕੇਜਰੀਵਾਲ ਜੀ ਔਰ CM Bhagwant ਮਾਨ ਜੀ ਇੱਕ ਐਸਾ ਨਾਮ ਆ ਜਿਨ੍ਹਾਂ ਨੇ ਦੇਸ਼ ਦੀ ਰਾਜਨੀਤੀ 'ਚ ਇੱਕ ਨਵਾਂ ਬਦਲ ਲਿਆਂਦਾ। ਸੋ ਇਹੋ ਜਿਹੇ ਲੀਡਰਾਂ ਨੂੰ ਸੁਣਨਾ ਮੇਰੇ ਹਿਸਾਬ ਨਾਲ ਸਾਰੇ, ਕਿਉਂਕਿ ਉਹ ਲੋਕ ਸਭਾ 'ਚ ਜਿਹੜੇ ਹੁਣ ਤੱਕ 2.25 ਸਾਲ 'ਚ ਸਾਡੀ ਸਰਕਾਰ ਨੇ ਕੰਮ ਕੀਤੇ ਆ, ਜਿੱਥੇ ਉਹਨਾਂ ਬਾਰੇ ਦੱਸਣਗੇ ਔਰ ਸਾਡਾ ਨਵਾਂ ਰੋਡ ਮੈਪ ਕੀ ਹੈਗਾ, ਅਸੀਂ ਕੀ ਅੱਗੇ ਉਲੀਕਿਆ ਹੁਸ਼ਿਆਰਪੁਰ ਦੇ ਔਰ ਲੋਕ ਸਭਾ ਦੇ ਵਿਕਾਸ ਵਾਸਤੇ, ਉਹਦੇ ਬਾਰੇ ਅੱਜ ਆਉਣਗੇ। ਉਹ ਡਾਕਟਰ ਰਾਜਕੁਮਾਰ ਜੀ ਜਿਹੜੇ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ, ਅੱਜ ਉਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਆ ਰਹੇ ਆ। ਸੋ ਆਓ ਸਾਰੇ ਹੁੰਮ ਹੁਮਾ ਕੇ ਉਹਨਾਂ ਦੇ ਵਿਚਾਰਾਂ ਨੂੰ ਸੁਣੀਏ।
ਜਿਹੜਾ ਕੇਜਰੀਵਾਲ ਜੀ ਇੱਥੇ ਆ ਰਹੇ, ਕਿਉਂਕਿ ਅੱਜ ਤੋਂ ਪਹਿਲੇ ਦਿਨ ਹੀ 26 ਤੋਂ 30 ਤਰੀਕ ਤੱਕ ਇਹ ਜਿਹੜਾ ਰੋਡ ਸ਼ੋਅ ਕਰ ਰਹੇ ਹਨ ਅਲੱਗ-ਅਲੱਗ ਜਗ੍ਹਾ ਤੇ। ਟਾਈਮ ਥੋੜਾ ਹੈ ਪਰ ਉਤਸ਼ਾਹ ਕਾਫੀ ਹੈ ਔਰ ਪਹਿਲਾਂ ਹੀ ਹੁਸ਼ਿਆਰਪੁਰ ਦੇ ਵਿੱਚ ਆ ਰਹੇ ਹਨ, ਉਸ ਤੋਂ ਬਾਅਦ ਕਿਹੜੀ-ਕਿਹੜੀ ਜਗ੍ਹਾ ਇਹ ਜਾਣ ਦੀ ਹੋਊ?
ਸਰ ਦੇਖੋ, ਉਹਨਾਂ ਦਾ ਜਿਹੜਾ ਸ਼ਡਿਊਲ ਹੈਗਾ ਉਹ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾਣਗੇ। ਦੂਸਰੀ ਗੱਲ ਹੈਗੀ, ਦੇਖੋ ਉਤਸ਼ਾਹ ਸਾਰਿਆਂ 'ਚ ਇਸ ਕਰਕੇ ਆ because ਰਾਜਨੀਤੀ 70-75 ਸਾਲਾਂ ਦੀ ਇੱਕ ਜਿਹੜੀ ਰਾਜਨੀਤੀ ਚੱਲਦੀ ਆ ਰਹੀ ਸੀਗੀ, ਉਹਦੇ 'ਚ ਅਗਰ ਕਿਸੇ ਨੇ ਇੱਕ ਨਿਵੇਕਲੀ ਜਿਹੜੀ ਪਹਿਲ ਕੀਤੀ ਆ ਕਿ ਕੰਮ ਦੀ ਰਾਜਨੀਤੀ ਨੂੰ ਪ੍ਰਮੋਟ ਕੀਤਾ ਹੈ, ਧਰਮਾਂ ਜਾਤਾਂ ਪਾਤਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ, ਤਾਂ ਉਹ ਸਿਰਫ ਔਰ ਸਿਰਫ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਕੀਤਾ।
ਹੁਸ਼ਿਆਰਪੁਰ ਤੋਂ ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਤੱਕ ਜਿਹੜਾ ਇਹ ਰੋਡ?
ਸਰ, ਇਹ ਰੋਡ ਸ਼ੋਅ ਬਿਲਕੁਲ ਜਿੱਥੇ ਆਪਾਂ ਖੜੇ ਹੈਗੇ ਆ ਭਗਵਾਨ ਬਾਲਮੀਕੀ ਜੀ ਦੀ ਮੂਰਤੀ ਤੋਂ, ਇੱਥੋਂ ਸਟਾਰਟ ਹੋ ਕੇ ਘੰਟਾਘਰ ਚੌਂਕ ਤੱਕ ਜਿਹੜਾ ਉਹ ਜਨਤਾ ਨੂੰ ਸੰਬੋਧਿਤ ਕਰਦੇ ਹੋਏ ਔਰ ਲਾਸਟ ਜਿਹੜਾ ਪੁਆਇੰਟ ਹੈਗਾ ਉੱਥੇ ਆਪਣੇ ਸ਼ਹਿਰ ਵਾਸੀਆਂ ਦੇ ਨਾਲ, ਪੂਰੀ ਲੋਕ ਸਭਾ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ, ਉੱਥੇ ਸਮਾਪਤੀ ਹੋ ਜਾਏਗੀ।
ਸੋ ਇੰਡੀਆ ਨਿਊਜ਼ ਤੇ ਇਹ ਮੈਡਮ ਕਰਮਜੀਤ ਕੌਰ ਜਿਹੜੇ ਚੇਅਰਮੈਨ ਵੀ ਨੇ ਆਮ ਆਦਮੀ ਪਾਰਟੀ ਦੇ, ਉਹ ਇੱਥੇ ਪਹੁੰਚੇ ਨੇ, ਦੌਰਾ ਕੀਤਾ ਹੈ, ਦੇਖ ਰਹੇ ਨੇ, ਤਿਆਰੀਆਂ ਦਾ ਜਾਇਜ਼ਾ ਲੈ ਰਹੇ ਨੇ, ਗੱਲਬਾਤ ਕੀਤੀ ਹੈ, ਦੱਸਿਆ ਹੈ, ਜਾਣਕਾਰੀ ਦਿੱਤੀ ਹੈ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਜੋ ਕਿ ਕਾਂਗਰਸ ਤੋਂ ਇੱਧਰਲੀ ਸਾਈਡ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹਨ, ਦੋ ਵਾਰ ਕਾਂਗਰਸ ਤੋਂ ਵਿਧਾਇਕ ਰਹਿ ਚੁੱਕੇ ਹਨ ਔਰ ਇਸ ਵਾਰ ਜਿਹੜਾ ਹੈ ਆਮ ਆਦਮੀ ਪਾਰਟੀ ਤੋਂ MP ਦੀ ਜਿਹੜੀ ਹੈ ਚੋਣ ਲੜ ਰਹੇ ਹਨ। ਪਹਿਲਾਂ ਵੀ ਉਹਨਾਂ ਨੇ ਕਾਂਗਰਸ ਤੋਂ ਆਪਣੀ ਕਿਸਮਤ ਅਜਮਾਈ ਸੀ ਪਰ ਉਸ ਵੇਲੇ ਸਫਲ ਨਹੀਂ ਹੋਏ ਸਨ। ਹੁਣ ਜਿਹੜੇ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਦੁਬਾਰਾ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਆਪਣੀ ਕਿਸਮਤ ਅਜਮਾ ਰਹੇ ਨੇ। ਆਮ ਆਦਮੀ ਪਾਰਟੀ ਦੀ ਤਰਫੋਂ ਉਮੀਦਵਾਰ ਨੇ। ਕੇਜਰੀਵਾਲ ਜੀ, ਮੁੱਖ ਮੰਤਰੀ ਭਗਵੰਤ ਮਾਨ ਜੀ ਇਸ ਜਗ੍ਹਾ ਤੇ ਆ ਕੇ ਜਿਹੜਾ ਉਹ ਤਿਆਰੀਆਂ ਇਹਨਾਂ ਦੇ ਹੱਕ ਦੇ ਵਿੱਚ ਜਿਹੜਾ ਪ੍ਰਚਾਰ ਕਰ ਰਹੇ ਹਨ। ਪਹਿਲਾਂ ਵੀ ਮੁੱਖ ਮੰਤਰੀ ਜੀ ਆਪਣੇ ਮੁਕੇਰੀਆਂ, ਦਸੂਆ, ਟਾਂਡਾ, ਗੜਦੀਵਾਲਾ ਜਾਂ ਆਪਾਂ ਕਹਿ ਸਕਦੇ ਹੋ ਹੁਸ਼ਿਆਰਪੁਰ ਤੇ ਹੋਰ ਕਈ ਫਗਵਾੜਾ ਦੇ ਇਲਾਕੇ ਦੇ ਵਿੱਚ ਪਹਿਲਾਂ ਵੀ ਆ ਚੁੱਕੇ ਹਨ, ਪਰ ਕੇਜਰੀਵਾਲ ਜਿਹੜੇ ਨੇ ਪਹਿਲਾਂ ਸਟਾਰਟਿੰਗ ਦੌਰੇ ਤੋਂ ਸ਼ੁਰੂ ਹੋ ਕੇ ਹੁਸ਼ਿਆਰਪੁਰ ਤੋਂ ਵੀ ਇਹ ਦੌਰਾ ਜਿਹੜਾ ਸ਼ੁਰੂ ਕਰ ਰਹੇ ਹਨ। ਇਸ ਤੋਂ ਪਹਿਲਾਂ ਫਿਰੋਜ਼ਪੁਰ ਜਾਣਗੇ, ਉਹ 4 ਵਜੇ ਇੱਥੇ ਆ, 5 ਵਜੇ ਬਠਿੰਡੇ ਆ। ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, ਇੰਡੀਆ।